ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel R K Fashion Bathinda ਤੇ ਜੀ। ਉਮੀਦ ਕਰਦੇ ਹਾਂ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਵੀਡੀਓ ਰਹੇਗੀ ਜੀ ਕੁਝ ਖਾਸ, ਸਪੈਸ਼ਲ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਕਰਵਾ ਚੌਥ ਵੈਡਿੰਗ ਸਪੈਸ਼ਲ ਸੂਟ ਰਹਿਣਗੇ ਸਾਰੇ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾ ਆਰਟੀਕਲ ਹੈ ਆਪਣੇ ਕੋਲੇ ਕਰੇਪ ਦਾ। ਕਰੇਪ ਦੇ ਵਿੱਚ ਤੁਹਾਨੂੰ ਇਹਦੇ ਸੱਤ ਤੋਂ ਅੱਠ ਕਲਰ ਮਿਲ ਜਾਣਗੇ ਜੀ। ਆਲ ਓਵਰ ਸੂਟ ਰਹੇਗਾ ਜੀ। ਆਲ ਓਵਰ ਸੂਟ ਦੇ ਵਿੱਚ ਤੁਹਾਨੂੰ ਨਾਲ ਚਨੂਨ ਦਾ ਦੁਪੱਟਾ ਮਿਲੇਗਾ ਜੀ। ਇੱਕ ਆਰਟੀਕਲ ਮੈਂ ਤੁਹਾਨੂੰ ਇਹ 'ਚ ਓਪਨ ਕਰਕੇ ਦਿਖਾਣਾ ਜੀ। ਬੜੇ ਪਿਆਰਾ ਡਿਜ਼ਾਈਨ ਹੈ। ਘੇਰੇ ਦੇ ਉੱਪਰ ਸਾਰਾ ਵਰਕ ਆਏਗਾ ਜੀ, ਨਾਲ ਕਲੀਆਂ ਵਾਲਾ ਡਿਜ਼ਾਈਨ ਆਏਗਾ ਜੀ। ਇਸ ਤਰ੍ਹਾਂ ਦਾ ਵਰਕ ਤੁਹਾਡਾ ਘੇਰੇ ਦੇ ਉੱਪਰ ਮਿਲ ਜਾਏਗਾ ਸਾਰਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ, ਵਰਕ ਕੀਤਾ ਹੋਇਆ। ਨਾਲ ਹੀ ਬੜੇ ਪਿਆਰੇ ਦੁਪੱਟੇ ਆ, ਚਨੂਨ ਦਾ ਦੁਪੱਟਾ ਆਏਗਾ ਜੀ ਇਹਦੇ ਨਾਲ। ਫੋਰ ਸਾਈਡ ਲੈਸ ਵਾਲੇ ਦੁਪੱਟੇ ਮਿਲਣਗੇ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਦੁਪੱਟੇ ਦੇ ਉੱਪਰ ਵਰਕ ਰਹੇਗਾ। ਜੇ ਗੱਲ ਕਰੀਏ ਇਹਨਾਂ ਦੇ ਵਿੱਚ ਸੂਟਾਂ ਦੀ ਤਾਂ ਅੱਠ ਸੱਤ ਤੋਂ ਅੱਠ ਕਲਰ ਮਿਲ ਜਾਣਗੇ ਜੀ। ਇਹਦੇ ਵਿੱਚ ਰੰਗ ਜਿਹੜੇ ਰਹਿਣਗੇ, ਪਰਪਲ ਕਲਰ ਆ ਜਾਏਗਾ ਜੀ, ਪਿੰਕ ਕਲਰ ਆ ਜਾਏਗਾ ਤੇ ਪੈਰਟ ਕਲਰ ਆ ਜਾਏਗਾ ਜੀ, ਫਰੋਜੀ ਕਲਰ ਆ ਜਾਏਗਾ, ਸੀ ਗ੍ਰੀਨ ਆ ਜਾਏਗਾ ਤੇ ਸਕਾਈ ਬਲੂ ਆ ਜਾਏਗਾ ਜੀ। ਅਗਰ ਰੇਟ ਦੀ ਗੱਲ ਕਰੀਏ ਤਾਂ ਰੇਟ ਰਹੇਗਾ ਜੀ ਸਿਰਫ ਔਰ ਸਿਰਫ ਛੇ ਸੌ ਚਾਲੀ ਰੁਪਏ ਜੀ। ਨੈਕਸਟ ਆਰਟੀਕਲ ਦੀ ਆਪਾਂ ਗੱਲ ਕਰਦੇ ਹਾਂ ਜੀ। ਨੈਕਸਟ ਆਰਟੀਕਲ ਦੇ ਵਿੱਚ ਆ ਜਾਏਗਾ ਆਪਣਾ ਵਿਚਿੱਤਰਾ ਜੀ। ਵਿਆਹ ਸ਼ਾਦੀ ਵਾਸਤੇ ਤੁਸੀਂ ਕੋਈ ਸੂਟ ਲੈਣਾ ਚਾਹੁੰਦੇ ਹੋ ਤਾਂ ਬੜੇ ਘੱਟ ਰੇਟਾਂ ਤੇ ਤੁਹਾਨੂੰ ਪਰਚੇਜ਼ ਕਰ ਸਕਦੇ ਹੋ, ਸਾਡੇ ਕੋਲੇ ਆ ਸਕਦੇ ਹੋ, ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਨੈਕਸਟ ਆਰਟੀਕਲ ਹੈ ਜੀ ਆਪਣਾ ਵਿਚਿੱਤਰਾ ਦਾ। ਵਿਚਿੱਤਰਾ ਦੇ ਵਿੱਚ ਚਾਰ ਕਲਰ ਇਹਦੇ ਵਿੱਚ ਤੁਹਾਨੂੰ ਵਿਚਿੱਤਰਾ ਦੇ ਵਿੱਚ ਮਿਲ ਜਾਣਗੇ ਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ ਜੀ, ਬਹੁਤ ਪਿਆਰੇ ਪਿਆਰੇ ਸੂਟ ਹੈ। ਪੂਰੇ ਬਾਰਡਰ ਦੇ ਉੱਪਰ, ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਸਾਰਾ, ਜਰੀ ਦਾ ਵਰਕ ਰਹੇਗਾ। ਦੁਪੱਟੇ ਆਣਗੇ ਤੇ ਕੱਟ ਵਰਕ ਵਾਲਾ ਦੁਪੱਟਾ ਆਏਗਾ ਜੀ। ਪੂਰੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ ਵਿਚਿੱਤਰਾ ਦੇ। ਫੋਰ ਸਾਈਡ ਕੱਟ ਵਰਕ ਦੁਪੱਟੇ ਦਾ ਵਰਕ ਮਿਲੇਗਾ ਨਾਲ ਤੁਹਾਨੂੰ ਸਾਰਾ। ਪੂਰੇ ਖੁੱਲੇ ਡੁੱਲੇ ਦੁਪੱਟੇ ਆਣਗੇ ਜੀ ਢਾਈ ਮੀਟਰ ਦੇ। ਬੜੇ ਸੋਹਣੇ ਸੋਹਣੇ ਦੁਪੱਟੇ ਆ। ਸੂਟ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ ਜੀ। ਇਹਦੇ ਵਿੱਚ ਚਾਰ ਤੁਹਾਨੂੰ ਕਲਰ ਮਿਲਣਗੇ ਤੇ ਰੇਟ ਰਹੇਗਾ ਜੀ ਸਿਰਫ ਤੇ ਸਿਰਫ ਛੇ ਸੌ ਸੱਤਰ ਰੁਪਏ ਜੀ। ਨੈਕਸਟ ਆਰਟੀਕਲ ਆਏਗਾ ਜੀ ਆਪਣਾ ਔਰਗੈਂਜਾ ਤੇ। ਨੈਕਸਟ ਆਰਟੀਕਲ ਹੈ ਜੀ ਔਰਗੈਂਜਾ ਮਿਰਰ ਵਰਕ ਵਾਲੇ ਜੀ, ਬਿਲਕੁਲ ਨਿਊ ਡਿਜ਼ਾਈਨ ਜੀ, latest design. Original mirror work ਮਿਲੇਗਾ ਜੀ ਇਹਦੇ ਤੇ, ਪਲਾਸਟਿਕ ਵਾਲਾ ਦੂਜੇ ਸ਼ੀਸ਼ਾ ਨਹੀਂ ਮਿਲੇਗਾ, ਓਰੀਜਨਲ ਮਿਰਰ ਵਰਕ ਰਹੇਗਾ ਸਾਰੇ ਸੂਟ ਦੇ ਉੱਪਰ। ਬਾਰਡਰ ਦੇ ਉੱਪਰ ਮਿਰਰ ਮਿਲੇਗਾ, ਵਰਕ ਮਿਲੇਗਾ ਮਿਰਰ ਦੇ ਨਾਲ ਸਾਰਾ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਡਿਜ਼ਾਈਨ ਬੜੇ ਸੋਹਣੇ ਹੈ।
ਸੂਟ ਓਪਨ ਕਰਕੇ ਦਿਖਾਉਂਦੇ ਜੀ ਤੁਹਾਨੂੰ ਆਪਾਂ। ਮੈਚਿੰਗ ਸੂਟ ਹੈ ਜੀ, ਸਿਲਕ ਦੇ ਨਾਲ ਬਾਟਮ ਆਏਗੀ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ ਮੇਰਾ ਸੂਟ, ਮੇਰਾ ਵਰਕ ਵਾਲਾ। ਨਾਲ ਆਏਗਾ ਜੀ ਦੁਪੱਟਾ ਚਨੂਨ ਦਾ। ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਮਿਲੇਗੀ ਜੀ ਨਾਲ ਤੁਹਾਨੂੰ। ਪੂਰਾ ਖੁੱਲਾ ਡੁੱਲਾ ਚਨੂਨ ਦਾ ਦੁਪੱਟਾ ਰਹੇਗਾ। ਚਾਰ ਕਲਰ ਮਿਲ ਜਾਣਗੇ ਜੀ ਇਹਦੇ ਵਿੱਚ, cherry colour, pink colour, green colour ਤੇ ਮਸਟਰਡ ਕਲਰ ਜੀ। ਰੇਟ ਹੈ ਜੀ ਸਿਰਫ ਤੇ ਸਿਰਫ ਸੱਤ ਸੌ ਸੱਤਰ ਰੁਪਏ ਜੀ। ਨੈਕਸਟ ਆਰਟੀਕਲ ਹੈ ਜੀ ਵਿਚਿੱਤਰਾ ਦੇ ਉੱਪਰ, ਵਿਚਿੱਤਰਾ ਸ਼ਿਮਰ ਦੇ ਵਿੱਚ। ਵਿਚਿੱਤਰਾ ਦਾ ਦੁਪੱਟਾ ਰਹੇਗਾ, ਆਲ ਓਵਰ ਸੂਟ ਰਹੇਗਾ ਜੀ। ਚਾਰ ਕਲਰ ਮਿਲ ਜਾਣਗੇ ਜੀ, ਵਾਈਨ, ਕਾਫੀ, ਡਾਰਕ ਫਰੋਜੀ ਤੇ ਮਸਟਰਡ ਕਲਰ ਹੈ ਜੀ। ਇੱਕ ਕਲਰ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਜੀ। ਬੜੇ ਸੋਹਣੇ ਸੋਹਣੇ ਡਿਜ਼ਾਈਨ ਹੈ, ਸੂਟ ਹੈ, ਦੁਪੱਟੇ ਵੀ ਨਾਲ ਫੋਰ ਸਾਈਡ ਕੱਟ ਵਰਕ ਵਾਲੇ ਦੁਪੱਟੇ ਮਿਲਣਗੇ ਜੀ ਨਾਲ। ਲਓ ਜੀ, ਵਿਚਿੱਤਰਾ ਸਿਲਕ ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ। ਬੜਾ ਹੀ ਪਿਆਰਾ ਸੋਹਣਾ ਜਿਹਾ ਡਿਜ਼ਾਈਨ ਹੈ। ਪੂਰੇ ਸੂਟ ਦੇ ਉੱਪਰ ਵਰਕ ਰਹੇਗਾ ਜੀ। ਦੁਪੱਟਾ ਆਏਗਾ ਜੀ ਇਹਦੇ ਨਾਲ ਢਾਈ ਮੀਟਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਫੋਰ ਸਾਈਡ ਕੱਟ ਵਰਕ ਦਾ ਕੰਮ ਰਹੇਗਾ ਜੀ ਸਾਰੇ ਦੁਪੱਟੇ ਦੇ ਉੱਪਰ। ਢਾਈ ਮੀਟਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਚਾਰ ਰੰਗ ਮਿਲ ਜਾਣਗੇ ਜੀ, ਵਾਈਨ ਕਲਰ, ਡਾਰਕ ਫਰੋਜੀ, ਮਸਟਰਡ ਕਲਰ ਤੇ ਕਾਫੀ ਕਲਰ ਜੀ। ਰੇਟ ਆਏਗਾ ਜੀ ਇਹਦਾ ਸਿਰਫ ਤੇ ਸਿਰਫ ਸੱਤ ਸੌ ਦਸ ਰੁਪਏ ਜੀ।
ਸਹੀ ਬਣੀ।
ਕੀ ਆਨੇ ਆਪਾਂ ਨੈਕਸਟ ਨੈਕਸਟ ਆਰਟੀਕਲ ਆ ਜਾਏਗਾ ਜੀ ਚਾਕਲੇਟ ਦੇ ਉੱਪਰ। ਚਾਕਲੇਟ ਸਟਫ ਹੈ ਜੀ, ਪਾਰਟੀ ਵੇਅਰ ਆਈਟਮ ਹੈ ਸਪੈਸ਼ਲ। ਚਾਰ ਕਲਰ ਮਿਲ ਜਾਣਗੇ ਜੀ ਤੁਹਾਨੂੰ ਇਹਦੇ ਵਿੱਚ। ਪਾਰਟੀ ਵੇਅਰ ਸੂਟ ਹੈ ਜੀ, ਘੇਰੇ ਤੇ ਵਰਕ ਆਏਗਾ, ਕਲੀਆਂ ਵਾਲਾ ਵਰਕ ਆਏਗਾ ਜੀ ਸਾਰਾ। ਲਓ ਜੀ, ਬੜੇ ਸੋਹਣੇ ਸੋਹਣੇ ਡਿਜ਼ਾਈਨ ਹੈ। ਫੋਰ ਸਾਈਡ ਲੈਸ ਵਾਲਾ ਦੁਪੱਟਾ ਨਾਲ ਮਿਲੇਗਾ ਜੀ ਚਾਕਲੇਟ ਦਾ। ਆਹ ਜੀ, ਫੋਰ ਸਾਈਡ ਲੈਸ ਵਾਲਾ ਦੁਪੱਟਾ ਮਿਲੇਗਾ ਜੀ ਨਾਲ। ਘੇਰੇ ਦੇ ਉੱਪਰ ਥ੍ਰੈਡ ਵਰਕ ਦਾ ਕੰਮ ਰਹੇਗਾ ਸਾਰੇ ਤੇ, ਬਹੁਤ ਹੀ ਸੋਹਣਾ ਵਰਕ ਹੋਇਆ ਉੱਪਰ। ਸੂਟ ਸੋਹਣਾ, ਸੂਟ ਨਾਲੋਂ ਹੈਗਾ ਜੀ ਆਪਣਾ ਦੁਪੱਟਾ ਸੋਹਣਾ। ਇਹਦੇ ਵਿੱਚ ਚਾਰ ਤੁਹਾਨੂੰ ਕਲਰ ਮਿਲ ਜਾਣਗੇ ਜੀ। ਚਾਰੇ ਕਲਰ ਬਹੁਤ ਸੋਹਣੇ ਸੋਹਣੇ ਆ, ਬੜੇ ਪਿਆਰੇ ਰੰਗ ਆ ਚਾਰੇ।
ਲਓ ਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਆਏਗਾ ਜੀ ਸਿਰਫ ਤੇ ਸਿਰਫ ਇੱਕ ਹਜ਼ਾਰ ਨੱਬੇ ਜੀ।
ਨੈਕਸਟ ਆਰਟੀਕਲ ਵੀ ਆਪਣਾ ਰਹੇਗਾ ਜੀ ਚਾਕਲੇਟ ਸਟੱਫ ਦੇ ਉੱਪਰ। ਚਾਰ ਕਲਰ ਮਿਲ ਜਾਣਗੇ ਜੀ। ਸੀ ਗ੍ਰੀਨ ਆ ਜਾਏਗਾ, ਪੈਰਟ ਆ ਜਾਏਗਾ, ਪਰਪਲ ਆ ਜਾਏਗਾ ਤੇ ਪਿੰਕ ਆ ਜਾਏਗਾ ਜੀ। ਇੱਕ ਕਲਰ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਇਹਨਾਂ ਦੇ ਵਿੱਚੋਂ। ਚਾਕਲੇਟ ਦਾ ਸਟੱਫ ਰਹੇਗਾ ਜੀ, ਸੂਟ ਰਹੇਗਾ, ਨਾਲ ਆਣਗੇ ਜੀ ਮਸਲੀਨ ਦੇ ਦੁਪੱਟੇ। ਸਾਰੇ ਇੰਗਲਿਸ਼ ਕਲਰ ਹੈ, ਸਰਦਾਰੀ ਕਲਰ ਹੈ ਜੀ, ਸਰਦਾਰੀ ਸੂਟ ਹੈ ਸਾਰੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ। ਘੇਰੇ ਦਾ ਤੇ ਗਲੇ ਦਾ ਵਰਕ ਮਿਲੇਗਾ ਜੀ ਤੁਹਾਨੂੰ। ਘੇਰੇ ਦੇ ਉੱਪਰ ਕੱਟ ਵਰਕ, ਦਾਣੇ ਦਾ, ਥ੍ਰੈਡ ਦਾ ਕੰਮ ਹੋਇਆ ਜੀ ਸਾਰਾ ਨਾਲ। ਗਲੇ ਦੇ ਉੱਪਰ ਵੀ ਸੇਮ ਵਰਕ ਰਹੇਗਾ ਨਾਲ ਸਾਰਾ। ਦੁਪੱਟੇ ਦੀ ਗੱਲ ਕਰੀਏ ਤਾਂ ਨਾਲ ਆਏਗਾ ਜੀ ਦੁਪੱਟਾ ਢਾਈ ਮੀਟਰ ਦਾ ਪਿਓਰ ਮਸਲੀਨ ਦਾ ਦੁਪੱਟੇ ਆਏਗਾ ਜੀ, ਫੋਰ ਸਾਈਡ ਲੈਸ ਵਾਲਾ, ਫੋਰ ਸਾਈਡ ਲੈਸ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਰਹੇਗਾ ਜੀ ਪੂਰਾ। ਲਓ ਜੀ, ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਮਸਲੀਨ ਦਾ ਦੁਪੱਟਾ, ਚਾਰੇ ਸੋਬਰ ਕਲਰ ਤੇ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਇੱਕ ਹਜ਼ਾਰ ਨੱਬੇ ਜੀ। ਜੇ ਤੁਸੀਂ ਪਰਚੇਜ ਕਰਨਾ ਚਾਹੁੰਦੇ ਹੋ ਵਿਆਹ ਸ਼ਾਦੀ ਵਾਸਤੇ ਸੂਟ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਡੇ ਕੋਲੇ, ਸਾਡੀ ਸ਼ਾਪ ਦੇ ਉੱਪਰ। ਸਾਡਾ ਐਡਰੈਸ ਰਹੇਗਾ ਜੀ R K fashion, Lal Singh Nagar main road, ਨੇੜੇ ਗਲੀ ਨੰਬਰ ਚੌਦਾਂ, ਬਠਿੰਡਾ ਜੀ। ਜਾਂ ਤੁਸੀਂ ਆਨਲਾਈਨ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। WhatsApp number ਰਹੇਗਾ ਜੀ ਅਠਾਨਵੇਂ ਪੰਜ ਇਕਵੰਜਾ ਛੱਬੀ ਪੰਜ ਇਕਵੰਜਾ ਜੀ।
ਕਰੋ ਜੀ ਫਿਰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ। ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।